ਇਧਰ
ਡੋਰ ਨਹੀਂ ਹੈਗੀ ਯਾਰ, ਲੁੱਟੀ ਹੋਈ ਹੈ ਜੀ, ਲੁੱਟੀ ਹੋਈ ਆ। ਉਹ ਆ ਗਏ ਹਾਂ ਕੇ ਛੱਡ ਦੇ। ਉਹ ਦੋ ਛੱਡ ਦੇ, ਦੋ ਛੱਡ ਦੇ ਛੇਤੀ।
ਇਧਰ ਆ, ਇਧਰ ਆ ਗਏ ਉੱਪਰ।
ਮੈਂ ਲੁੱਟੀ ਚੜਾਉਣਾ ਹੀ, ਮੈਂ ਮੇਰੇ ਕੋਲ ਕਿਹੜਾ ਕੁਛ ਹੈਗਾ ਜੀ। ਲੁੱਟੀ ਆ ਪਿੱਛੋਂ ਆਉਂਦੀ ਡੋਰੀ ਉਹ ਆ।
ਯਾ
ਇਹਦੇ ਪਿੱਛੋਂ ਆਈ ਵੀ ਆ ਸਾਰੀ ਡੋਰ। ਆਇਆ
ਇਹਦੇ ਵਿੱਚ ਦੇਖ ਇਹਦੇ।
ਨਹੀਂ ਹੈ ਨਹੀਂ, ਇਹਦਾ ਪਿੱਛੋਂ ਆਈ ਹੋਈ ਆ ਡੋਰ, ਪਿੱਛੋਂ ਆ ਜਾਂਦੀ ਆ।
ਇੱਧਰ ਆ, ਇਹਦੇ ਚ ਕੱਢ ਕੇ
ਪਿੱਛੋਂ ਆਉਂਦੀ ਡੋਰ, ਉਹ ਚੜਾਓ ਚੜਾਉਂਦੇ ਸੀ ਉਹਦੇ ਨਾਲ।
ਇੱਧਰ ਇਹਨਾਂ ਦੇ ਥੱਲੇ।
ਨਹੀਂ, ਦੇਖ ਲਓ, ਦੇਖ ਲਓ, ਤੁਹਾਨੂੰ ਜੇ ਵੱਖ ਮੈਂ ਦੇਖ ਲਓ।
ਆਹ ਲਿਫਾਫੇ ਦੇ
ਹੈ ਨਹੀਂ ਜੀ, ਉਰੇ ਤਾਂ ਕੁਝ ਵੀ ਨਹੀਂ।
ਉਂਗਲਾਂ ਕਿਉਂ ਬੰਨੀ?
ਕੌਣ ਕੌਣ ਵੀ ਛੱਡ ਦੋ।
ਆ ਲਿਆਓ ਡੋਰ ਦਿਖਾਓ। ਇੱਥੇ ਆ ਕੇ ਫੜਾਓ ਮੈਨੂੰ, ਇੱਥੇ ਆ ਕੇ
ਆਜੋ ਜੀ, ਇੱਧਰ ਆਉਣਾ, ਇੱਧਰ ਆਜੋ।
ਪੂਰੀ ਫੜਾਓ। ਇੱਥੇ ਆ ਕੇ ਥੱਲੇ ਆ ਕੇ। ਹੁਣ ਤੁਸੀਂ ਕਿਹੜਾ ਅਸਲ ਲਵੋਗੇ ਇੱਥੋਂ?
ਆਈ ਆ ਜਾ, ਆ ਜਾ।
ਲੈ ਫੜਾਓ, ਕਿੱਥੇ ਆ?
ਥੱਲੇ ਲੈ ਜਾ, ਥੱਲੇ ਲੈ ਜਾ, ਉੱਧਰ ਲੈ ਜਾ, ਉੱਧਰ ਲੈ ਜਾ।
ਸਿੱਟ ਸਿੱਟ ਜੋਰ ਨਾਲ।
ਕੈਚ ਕਰ ਲਈ, ਨੁਕਸਾਨ ਹੋ ਜਾਵੇ।
ਸਿੱਟ ਦੇ, ਸਿੱਟ ਦੇ, ਸਿੱਟ ਦੇ।
ਮੇਰਾ ਪਤਾ ਹੀ ਆ।
ਹਾਂ, ਤੁਹਾਨੂੰ ਪਤਾ ਹੀ ਪਾਕੇ ਹੁੰਦੇ ਨੇ, ਆਪਾਂ ਇਸ ਕਰਕੇ ਪਹਿਲੇ ਧਾਗਾ ਡੋਰ ਲਿਆਂਦੀ ਆ।
ਇੱਥੇ ਇਹ ਨਹੀਂ ਚੜਾਉਣੀ ਹੈਗੀ।
ਨਾ ਨਾ ਜੀ, ਦੂਜੀ ਨਹੀਂ ਚੜਾਉਂਦੇ।
ਨਹੀਂ ਨਹੀਂ, ਆਪਾਂ ਦੂਜੀ ਲਿਆਂਦੀ ਨਹੀਂ ਆ ਦੇ, ਪੱਚੀ ਪੱਚੀ ਸੌ ਵਾਲੇ ਲਿਆਂਦੇ ਨੇ।
ਵਾਪਸ ਆ, ਮਾਰ ਕੇ ਆਉਂਗੇ।
ਜਿਹੜੀ ਬਸੰਤ ਤੇ ਜਿਹੜੀ ਕਿਹੜੀ ਡਰਾਈਵ ਚਲਾਈ ਹੈ ਜੀ ਖੰਨਾ ਪੁਲਿਸ ਵੱਲੋਂ?
ਇਹ ਬਸੰਤ ਪੰਚਮੀ ਦਾ ਤਿਉਹਾਰ ਆ, ਲੋਕ ਬੜੇ ਧੂਮ-ਧਾਮ ਨਾਲ ਮਨਾਉਂਦੇ ਨੇ, ਬੱਚੇ ਪਤੰਗ ਚੜਾਉਂਦੇ ਨੇ, ਪਰ ਅੱਜ ਦੇ ਦਿਨਾਂ ਦੇ ਵਿੱਚ ਕਈ ਲੋਕ ਚਾਈਨਾ ਡੋਰ ਨਾਲ ਪਤੰਗ ਚੜਾਉਂਦੇ ਨੇ। ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹਨਾਂ ਲੋਕਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਜੋ ਜਿਹੜਾ ਚਾਈਨਾ ਡੋਰ ਨਾਲ ਪਤੰਗ ਚੜਾਉਂਦੇ ਨੇ। ਹਰ ਪਿੰਡ ਪਿੰਡ ਵਿੱਚ ਜਾ ਕੇ ਇਹਨਾਂ ਦੀ ਚੈੱਕ ਚੈੱਕ ਕੀਤਾ ਜਾ ਰਿਹਾ।
ਤੇ ਹੋਰ ਹੋਰ ਕੀ ਮੈਸੇਜ ਦੇ ਰਹੇ ਹੋ ਲੋਕਾਂ ਨੂੰ ਜੀ?
ਲੋਕਾਂ ਨੂੰ ਮੈਸੇਜ ਦੇ ਰਿਹਾ ਵੀ ਚਾਈਨਾ ਡੋਰ ਨਾਲ ਪ- ਤੁਸੀਂ ਪਤੰਗ ਨਾ ਚੜਾਓ, ਜਿਹਦੇ ਨਾਲ ਬੇਜਾਨ ਜਾਨਵਰਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ ਨੇ ਤੇ ਆਮ ਲੋਕਾਂ ਦਾ ਵੀ ਕਾਫੀ ਨੁਕਸਾਨ ਹੁੰਦਾ, ਵੀ ਆਪਦੀ ਖੁਸ਼ੀ ਨਾਲ ਤੇ ਤਿਉਹਾਰ ਮਨਾਓ।
ਦੇਖੋ, ਸਪੀਕਰ ਜਿਹੜੇ ਲਾਉਂਦੇ ਨੇ, ਉਹਨਾਂ ਨੂੰ ਰੋਕਥਾਮ ਲਈ ਕੀ ਕਰ ਰਹੇ ਨੇ?
ਜਿਹੜੇ ਸਪੀਕਰ ਬਿਨਾਂ ਮਨਜ਼ੂਰੀ ਤੋਂ ਲਾਏ ਨੇ, ਉਹਨਾਂ ਦੇ ਨੋਇਸ ਪੋਲਿਊਸ਼ਨ ਐਕਟ ਦਾ ਪਰਚਾ ਦਰਜ ਕਰਾਂਗੇ ਤੇ ਫਿਲਹਾਲ ਹਾਲੇ ਕੋਈ ਐਸੀ ਗੱਲ ਨੋਟਿਸ ਵਿੱਚ ਨਹੀਂ ਹੈ।
ਨਾ ਗੋਲਡੀ ਜੀ।
ਤੇ ਜਿਹੜਾ ਖੰਨਾ ਪੁਲਿਸ ਵੱਲੋਂ ਅੱਜ ਇਹ ਡਰਾਈਵ ਚਲਾਈ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਜੀ?
ਇਹ ਵਧੀਆ ਗੱਲ ਹੈ ਜੀ, ਆਪਣੇ ਚਾਈਨਾ ਡੋਰ ਤੋਂ ਬਹੁਤ ਮਿਲ ਰਹੀ ਹੈ। ਆਪਣੇ ਧਾਗਾ ਡੋਰ ਨਾਲ ਚੜਾਉਣਾ ਚਾਹੀਦਾ, ਨਹੀਂ ਤਾਂ ਚੜਾਉਣੇ ਨਹੀਂ ਚਾਹੀਦਾ, ਕੋਈ ਫਾਇਦਾ ਨਹੀਂ ਇਹਦਾ, ਨੁਕਸਾਨ ਬਹੁਤ ਹੋ ਰਹੇ ਨੇ ਇਹਦੇ ਨਾਲ।
ਤੇ ਪੁਲਿਸ ਦੇ ਕੰਮਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਖੰਨਾ ਦੇ?
ਬਹੁਤ ਬਹੁਤ ਵਧੀਆ ਜੀ, ਇਹ ਆਪਣੇ ਉਹ ਕਰ ਰਹੇ ਨੇ।
ਤੇ ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੀ ਚੜਾਉਣਾ ਗਲਤ ਆ ਜੀ ਇਹ ਪਤੰਗ ਚੜਾਉਣਾ, ਇਹਨੂੰ ਤਾਂ ਧਾਗਾ ਡੋਰ ਨਾਲ ਆਪਣੇ ਚੜਾਉਣਾ ਚਾਹੀਦਾ, ਨਹੀਂ ਕੋਈ ਫਾਇਦਾ ਹੀ ਨਹੀਂ ਇਹਦਾ।